ਹਾਂਜੀ ਦਰਸ਼ਕ ਵੀਰੋ, ਅੱਜ ਅਸੀਂ ਪਹੁੰਚੇ ਹੋਏ ਹਾਂ ਜ਼ਿਲ੍ਹਾ ਲੁਧਿਆਣੇ, ਜਿੱਥੇ ਕਿ ਯੂਨੀਵਰਸਿਟੀ ਵਿੱਚ, ਜਿੱਥੇ ਅੱਜ ਕਿਸਾਨ ਮੇਲਾ ਲੱਗਾ ਹੋਇਆ, ਜਿੱਥੇ ਕਿ ਬਹੁਤ ਚੀਜ਼ਾਂ ਸਾਨੂੰ ਦੇਖਣ ਨੂੰ ਮਿਲਦੀਆਂ ਨੇ। ਤੇ ਇਸ ਜਗ੍ਹਾ ਤੇ ਬਾਪੂ ਜੀ ਪਹੁੰਚੇ ਹੋਏ ਨੇ ਸਿਹਤ ਲੈ ਕੇ ਮਧੂ ਮੱਖੀਆਂ ਦਾ, ਤੇ ਬਹੁਤ ਹੀ ਵਧੀਆ ਇਹਨਾਂ ਕੋਲ ਹੋਰ ਕੁਆਲਿਟੀ ਦਾ ਵੀ ਸਮਾਨ ਆ ਜਿਹੜਾ ਕਿ ਹੁੰਦਾ। ਬਾਕੀ ਸਾਰਾ ਕੁਝ ਇਹਨਾਂ ਕੋਲੋਂ ਜਾਣਕਾਰੀ ਲੈ ਕੇ ਤੁਹਾਨੂੰ ਦੱਸਾਂਗੇ। ਆ ਦੇਖੋ, ਜਾਗੋ ਗ੍ਰਾਹਕ ਜਾਗੋ। ਹਾਂਜੀ, ਕੁਆਲਿਟੀ ਹਮੇਸ਼ਾ ਪੈਦਾਵਾਰ ਤੋਂ ਹੀ ਮਿਲਦੀ ਹੈ। 100% ਸ਼ੁੱਧ ਜਿਹੜਾ ਬੰਦਾ ਤਿਆਰ ਕਰਦਾ, ਉਸ ਤੋਂ ਕੁਆਲਿਟੀ ਮਿਲਦੀ ਆ। ਠੀਕ ਆ ਜੀ, ਤੇ ਬਾਪੂ ਜੀ ਨਾਲ ਗੱਲ ਕਰਦੇ ਆ ਬਾਕੀ। ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਬਾਪੂ ਜੀ, ਤੁਹਾਡਾ ਸ਼ੁਭ ਨਾਮ ਜੀ?
ਰੂਪ ਸਿੰਘ ਜੀ।
ਰੂਪ ਸਿੰਘ ਜੀ। ਰੂਪ ਸਿੰਘ ਜੀ, ਜ਼ਿਲ੍ਹਾ ਕਿਹੜਾ ਤੁਹਾਡਾ, ਪਿੰਡ ਕਿਹੜਾ ਜੀ?
ਪਿੰਡ ਬੇਨੜਾ ਜੀ, ਤਹਿਸੀਲ ਧੂਰੀ, ਜ਼ਿਲ੍ਹਾ ਸੰਗਰੂਰ।
ਅੱਛਾ ਜੀ, ਜ਼ਿਲ੍ਹਾ ਸੰਗਰੂਰ ਹੈ ਜੀ।
ਹਾਂਜੀ।
ਪਿੰਡ ਬੇਨੜਾ, ਤਹਿਸੀਲ ਧੂਰੀ।
ਹਾਂਜੀ।
ਠੀਕ ਹੈ ਜੀ। ਤੇ ਤੁਸੀਂ ਇਹ ਜਿਹੜਾ ਮਧੂ ਮੱਖੀਆਂ ਦਾ ਕਾਰੋਬਾਰ ਕਰਦੇ ਹੋ?
ਹਾਂਜੀ।
ਅੱਛਾ ਜੀ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਮਧੂ ਮੱਖੀਆਂ ਬਾਰੇ, ਜਿਹੜੇ ਮਧੂ ਮੱਖੀਆਂ ਤੋਂ ਤਿਆਰ ਹੁੰਦਾ ਸਿਹਤ?
ਹਾਂਜੀ, ਹਾਂਜੀ।
ਇਹ ਸਿਹਤ ਕਿਵੇਂ ਤਿਆਰ ਹੁੰਦਾ ਤੇ ਇਸ ਦਾ ਫਾਇਦਾ ਕੀ ਹੈ ਸਾਨੂੰ ਖਾਣ ਦੇ ਨਾਲ, ਇਹਦੇ ਬਾਰੇ ਦਰਸ਼ਕ ਵੀਰਾਂ ਨੂੰ ਦੱਸੋ ਜੀ।
ਇਹ ਮੱਖੀਆਂ ਮਤਲਬ 2 ਕਿਲੋਮੀਟਰ ਤੱਕ ਜਾਂਦੀ ਹੈ ਜੀ।
ਹਾਂਜੀ, ਉੱਚੀ ਬੋਲੋ ਜੀ ਮਾੜਾ ਜਿਹਾ।
ਹਾਂਜੀ, ਤੇ ਇਹ ਮਲਟੀ ਫਲੋਰਾ ਦਾ ਸ਼ਹਿਦ ਹੈ ਜੀ।
ਹਾਂਜੀ।
ਇਹ ਹਿਮਾਚਲ ਦਾ।
ਬੈਨਰ ਹੈਗਾ ਲੱਗਿਆ ਕੋਈ ਇਸ ਤੇ?
ਨਾ, ਬੈਨਰ ਨਹੀਂ ਹੈ, ਬੈਨਰ।
ਅੱਛਾ, ਚਲੋ, ਆਹ ਬੈਨਰ ਵਾਲਾ ਦਿਖਾ ਦਿਓ ਜੀ ਮਾੜਾ ਜਿਹਾ। ਹਾਂਜੀ, ਆਹ ਮਾੜਾ ਜਿਹਾ ਜਿਹੜਾ ਪਾਸਾ ਲਿਖਿਆ ਵਾ ਜੀ, ਇਹ ਲਿਖਿਆ ਵਾ ਜੀ। ਹਾਂਜੀ, ਹਾਂ, ਆਹ ਬੈਨਰ ਦੇ ਉੱਪਰ ਲੋਗੋ ਲੱਗਿਆ ਹੋਇਆ, ਜਿਵੇਂ ਕਿ ਤੁਸੀਂ ਵੇਖ ਸਕਦੇ ਹੋ SYS ਦਾ। ਤੇ ਆਹ ਬੈਨੀਫਿਟ ਅਤੇ ਪ੍ਰੋਡਕਟ ਬਾਰੇ ਇਸ ਦੇ ਵਿੱਚ ਸਾਰਾ ਕੁਝ ਲਿਖਿਆ ਹੋਇਆ।
ਇਹ Chawanpras ਹੈ ਜੀ।
ਅੱਛਾ, ਇਹ Chawanpras ਤਿਆਰ ਕਰਿਆ ਹੋਇਆ ਬਾਪੂ ਜੀ ਉਹਨਾਂ ਨੇ ਸਿਹਤ ਤੋਂ। ਹਾਂਜੀ।
ਹਾਂਜੀ, ਹਾਂਜੀ।
ਅੱਛਾ।
ਇਹ 'ਚ 15-16 ਚੀਜ਼ਾਂ ਪਾਈਆਂ ਹੋਈਆਂ ਨੇ।
ਅੱਛਾ ਜੀ।
ਹਾਂਜੀ।
15-16 ਆਈਟਮਾਂ ਦੇ ਨਾਲ ਤਿਆਰ ਕੀਤਾ ਹੋਇਆ ਹੈ। ਅੱਛਾ।
ਆਹ bee pollen ਹੈ ਜੀ।
ਅੱਛਾ ਜੀ, ਇਹਦੇ ਬਾਰੇ ਆਪਾਂ ਬਾਅਦ ਚੋਂ ਜਾਣਕਾਰੀ ਲੈਂਦੇ ਹਾਂ। ਇਹਦੇ ਬਾਰੇ ਦੱਸੋ ਤੁਸੀਂ, ਜਿਹੜਾ ਮੈਨੂੰ ਮੈਂ ਪਹਿਲਾ ਆਈਟਮ ਦੇਖਿਆ ਤੁਹਾਡੇ ਕੋਲ ਬਾਪੂ ਜੀ ਇਹ।
ਹਾਂਜੀ, ਹਾਂਜੀ।
ਜਿਹੜਾ ਤੁਸੀਂ Chawanpras ਦਿਖਾ ਰਹੇ ਹੋ, ਠੀਕ ਹੈ ਜੀ।
ਇਹ ਸ਼ਹਿਦ ਤੋਂ ਤਿਆਰ ਕਰਿਆ ਹੋਇਆ।
ਅੱਛਾ ਜੀ, ਸਿਹਤ ਤੋਂ ਤਿਆਰ ਹੁੰਦਾ ਜੀ ਇਹ Chawanpras, ਜਿਹੜਾ ਕਿ ਆਪਣਾ ਸਿਹਤ ਦੇ ਲਈ ਬਹੁਤ ਜ਼ਰੂਰੀ ਆ।
ਹਾਂਜੀ, ਹਾਂਜੀ।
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 ਬਹੁਤ ਬਿਮਾਰੀਆਂ ਦੇ ਨਾਲ ਅਸੀਂ ਲੜਦੇ ਹਾਂ ਇਸ ਚੀਜ਼ ਦੇ ਨਾਲ, ਇਹ ਚੀਜ਼ਾਂ ਖਾ ਕੇ ਲੜਨ ਦੇ ਨਾਲ ਇਹ ਸਮਰੱਥ ਆ ਇਹ ਜਿਹੜਾ ਸਿਹਤ ਆ। ਇਸ ਦੇ ਵਿੱਚ ਤੁਸੀਂ ਫਿਰ ਜਿਹੜਾ ਇਹ Chawanpras ਆ, ਇਸ ਦੇ ਵਿੱਚ ਕਿਹੜੇ ਕਿਹੜੇ ਪ੍ਰੋਡਕਟ ਪਾਉਂਦੇ ਤੁਸੀਂ ਹੋਰ?
ਇਹ 'ਚ ਕਾਜੂ, ਬਦਾਮ, ਅਖਰੋਟ, ਬਦਾਮ, ਮਗਜ, ਦਾਲ ਚੀਨੀ, ਕਾਲੀ ਮਿਰਚ, ਆਂਵਲਾ।
ਅੱਛਾ ਜੀ। ਆਂਵਲਾ। ਹਾਂਜੀ।
ਤੇ ਸਫੈਦ ਮੂਸਲੀ, ਖਸਖਸ। ਇਹ ਗੁਲਕੰਦ।
ਕਾਫੀ ਆਈਟਮਾਂ ਪੈ ਜਾਂਦੇ ਨੇ ਇਸ ਦੇ ਵਿੱਚ, ਹੈਂ ਜੀ।
ਗੁਲਕੰਦ, ਸ਼ਹਿਦ।
ਅੱਛਾ ਜੀ।
ਹਾਂ।
ਇਹ ਦਰਸ਼ਕ ਵੀਰੋ, ਫਿਰ ਇਹਨਾਂ ਨੂੰ ਇਹ ਵੀ ਪਤਾ ਨਾ ਵੀ ਕਿੰਨੀ ਮਾਤਰਾ ਵਿੱਚ ਪਾਉਣਾ, ਤਾਂ ਫਿਰ ਕਿਵੇਂ ਪੈਂਦਾ, ਕਿਵੇਂ, ਇਹ ਬਹੁਤ ਲੰਬਾ ਪ੍ਰੋਸੈਸ ਆ। ਬਾਕੀ ਚੀਜ਼ ਬਣਾਉਣੀ ਬਹੁਤ ਔਖੀ ਆ, ਹਨਾ ਜੀ?
ਹਾਂਜੀ, ਹਾਂਜੀ।
ਹਾਂ, ਜਿਹੜੀ ਮੇਨ ਗੱਲ ਤਾਂ ਮਿਹਨਤ ਆ।
ਹਾਂਜੀ।
ਤੇ ਪ੍ਰੋਡਕਟ ਬਹੁਤ ਵਧੀਆ ਬਾਪੂ ਜੀ ਉਹਨਾਂ ਕੋਲ, ਤੇ ਇਹ ਜ਼ਰੂਰ ਇਹਨਾਂ ਕੋਲ ਤੁਸੀਂ ਖਰੀਦ ਸਕਦੇ ਹੋ। ਮੋਬਾਈਲ ਨੰਬਰ ਦੱਸੋਗੇ ਥੋੜ੍ਹਾ ਜਿਹਾ ਤੁਸੀਂ ਆਪਣਾ?
98887।
ਹਾਂਜੀ।
66531।
ਅੱਛਾ ਜੀ, ਇਹ ਇਹਨਾਂ ਦਾ ਮੋਬਾਈਲ ਦੁਬਾਰਾ ਹੋਰ ਦੱਸੋ ਜੀ ਇੱਕ ਵਾਰ।
98887 66531।
ਅੱਛਾ, ਤੁਸੀਂ ਨਾ ਕਿਸੇ ਨੇ ਵੀ ਕੋਈ ਵੀ ਚੀਜ਼ ਖਰੀਦਣੀ ਆ, ਬਾਪੂ ਜੀ ਉਹਨਾਂ ਨਾਲ ਕੰਟੈਕਟ ਕਰ ਸਕਦੇ ਹੋ, ਰਾਬਤਾ ਕਰ ਸਕਦੇ ਹੋ ਮੋਬਾਈਲ ਨੰਬਰ ਤੇ। ਤੇ ਆਹ ਦੱਸੋ ਜੀ ਇੱਧਰ ਹੁਣ ਜਿਹੜੇ ਆਹ।
ਇਹ bee Poln ਆ ਜੀ।
bee Poln.
ਹਾਂਜੀ, ਇਹ ਪਰਾਗਕਣ ਆ ਜੀ ਫਸਲਾਂ ਤੋਂ ਜਿਹੜੀ ਮੱਖੀ ਲੈਂਦੀ ਹੈ।
ਅੱਛਾ ਜੀ।
ਹਾਂਜੀ, ਇਹਦੇ 'ਚ ਵੀ ਪਾਵਰ ਹੈ, ਸਿਹਤ ਵਾਸਤੇ ਬਹੁਤ ਵਧੀਆ ਹੈ। ਅੱਛਾ ਜੀ। ਖਾਸ ਕਰਕੇ ਸ਼ੂਗਰ ਵਾਲਿਆਂ ਵਾਸਤੇ ਬਹੁਤ ਵਧੀਆ ਚੀਜ਼ ਹੈ।
ਅੱਛਾ ਜੀ।
ਖੁਦ ਮੈਨੂੰ ਸ਼ੂਗਰ ਹੋ ਗਈ ਹੁਣ।
ਇਹ ਕੀ ਇਸ ਦਾ ਰੇਟ ਕਿੰਨਾ ਕੁ ਹੈ ਜੀ?
ਇਹ 400 ਰੁਪਏ ਪਾਈਆ ਜੀ।
ਅੱਛਾ ਜੀ, ਇਹ ਪਾਈਆ ਦੇ ਕਰੀਬ ਹੋਊਗਾ, ਹੈ ਨਾ ਜੀ?
ਹਾਂ, ਪਾਈਆ।
ਅੱਛਾ ਜੀ, ਬਹੁਤ। ਇਹ ਫਿਰ ਤਿਆਰ ਕਿਵੇਂ ਹੁੰਦਾ ਬਾਪੂ ਜੀ ਜਿਹੜਾ ਇਹ?
ਇਹ ਤਾਂ ਮੱਖੀਆਂ ਦੇ ਮਤਲਬ ਲੈ ਕੇ ਆਉਂਦੇ ਜੀ ਆਪਣੇ ਪੈਰਾਂ 'ਚ ਫਸਾ ਕੇ ਆਪਦੇ ਖਾਣ ਵਾਸਤੇ, ਤੇ ਅਸੀਂ ਉਹਦੇ ਅੱਗੇ ਟਰੈਪ ਲਾ ਦਿੰਦੇ ਹਾਂ, ਪੋਲਨ ਟਰੈਪ। ਉਹਦੇ 'ਚ ਫਿਰ ਇਕੱਠਾ ਹੋ ਜਾਂਦਾ, ਬਾਅਦ ਸ਼ਾਮ ਨੂੰ ਅਸੀਂ ਕੱਢ ਲੈਂਦੇ ਹਾਂ।
ਅੱਛਾ ਜੀ, ਇਸ ਤਰ੍ਹਾਂ ਤਿਆਰ ਹੁੰਦਾ ਇਹ, ਹੈ ਜੀ? ਇਹ ਜਿਵੇਂ ਦੇਖਣ ਤਾਂ ਐਂ ਲੱਗਦਾ ਜਿਵੇਂ ਜਿਹੜੇ ਮੇਥੀ ਦੇ ਹਨਾ ਜੀ, ਹਾਂ, ਉਸ ਤਰ੍ਹਾਂ ਦਾ ਲੱਗਦਾ।
ਹਾਂ, ਹਾਂ, ਮੇਥੀ ਦੇ ਹੁੰਦੇ ਹਾਂ।
ਇਹਨੂੰ ਤੁਸੀਂ ਕੀ ਕਹਿੰਦੇ ਹੋ ਕੀ?
ਇਹ bee Poln ਆ ਜੀ।
bee Poln ਆ, ਬਹੁਤ ਫਾਇਦੇਮੰਦ ਆ ਆਪਣੇ ਸਿਹਤ ਦੇ ਲਈ, ਖਾਣ ਦੇ ਵਾਸਤੇ, ਹੈ ਨਾ ਜੀ?
ਹਾਂਜੀ। ਹਾਂਜੀ।
ਇਹ ਥੋੜ੍ਹਾ ਥੋੜ੍ਹਾ ਰੋਜ਼ ਖਾਈਏ, ਚੰਗਾ ਜੀ ਆਪਣੇ
ਹਾਂ, ਇੱਕ ਚਮਚਾ ਰੋਜ਼।
ਸਿਹਤ ਆਪਾਂ ਦੁੱਧ ਦੇ ਨਾਲ ਲੈ ਸਕਦੇ ਹਾਂ ਨਾ ਜੀ?
ਇਹ ਦੁੱਧ ਨਾਲ ਵੀ ਲੈ ਸਕਦੇ ਹਾਂ ਤੇ ਦਹੀਂ ਨਾਲ ਵੀ ਲੈ ਸਕਦੇ ਹਾਂ। ਚਾਹ ਪਾਣੀ 'ਚ ਘੋਲ ਕੇ ਸ਼ਹਿਦ ਨਾਲ ਵੀ ਲੈ ਸਕਦੇ ਹਾਂ।
ਠੀਕ ਆ ਜੀ, ਬਹੁਤ ਚੰਗਾ ਲੱਗਿਆ ਬਾਪੂ ਜੀ ਤੁਹਾਨੂੰ ਮਿਲ ਕੇ।
ਠੀਕ ਹੈ ਜੀ।
ਜਾਣਕਾਰੀ ਦਿੱਤੀ ਸਾਡੇ ਚੈਨਲ ਦੇ ਮਾਧਿਅਮ ਰਾਹੀਂ, ਤਾਂ ਅਸੀਂ ਨਾ ਸਿਹਤ ਬਾਰੇ ਦੱਸਿਆ, ਇਸ ਦੇ ਵਿੱਚ ਕੀ ਗੁਣ ਹੁੰਦੇ ਨੇ, ਕੀ ਫਾਇਦੇ ਨੇ ਇਹਦੇ। ਤੇ ਤੁਸੀਂ ਵੀ ਖਰੀਦ ਸਕਦੇ ਹੋ। ਤੇ ਇੱਧਰ ਵੀਰ ਖਰੀਦਦਾਰ ਖੜੇ ਨੇ ਇੱਧਰ, ਹੈਂ ਜੀ, ਦੂਰੋਂ ਦੂਰੋਂ ਆਏ ਹੋਏ ਨੇ ਅੱਜ ਮੇਲੇ ਤੇ। ਕਿਹੜੀ ਜਗ੍ਹਾ ਤੋਂ ਆਏ ਹੋ ਵੀਰ ਤੁਸੀਂ?
ਬਾਈ ਜੀ, ਲੱਡਾ ਪਿੰਡ, ਲੱਡਾ ਕੋਟ।
ਲੰਡਾ ਪਿੰਡ, ਇਹ ਕਿੱਥੇ ਕੁ ਪੈਂਦਾ ਜੀ?
ਬਾਈ ਜੀ, ਧੂਰੀ ਦੇ ਸੰਗਰੂਰ ਦੇ ਸੈਂਟਰ 'ਚ।
ਅੱਛਾ ਜੀ, ਕਿੰਨੇ ਕਿਲੋਮੀਟਰ ਹੈ ਜੀ ਇੱਥੋਂ?
ਬਾਈ ਜੀ, 70 ਕਿਲੋਮੀਟਰ।
70 ਕਿਲੋਮੀਟਰ ਆਏ ਹੈ ਜੀ।
ਹਾਂਜੀ, ਬੜੀ ਹਰੇਕ ਸਾਲ ਹੀ ਆਉਂਦੇ ਵੀਰੇ।
ਅੱਛਾ ਜੀ, ਬੜੀ ਦੂਰੋਂ ਆਏ ਨੇ ਵੀਰ, ਕਿਸਾਨ ਵੀਰ ਨੇ, ਹੈਂ ਜੀ?
ਹਾਂਜੀ ਵੀਰੇ।
ਹਾਂਜੀ ਹਾਂ, ਫਿਰ ਕਿਸਾਨਾਂ ਨੇ ਕਿਸਾਨਾਂ ਵੀਰ ਮੇਲੇ ਪਰ ਆਉਣਾ।
100 ਕਿਲੋਮੀਟਰ ਤੋਂ ਆਇਆ।
ਅੱਛਾ ਜੀ, ਕੀ ਨਾਮ ਵੀਰ ਜੀ ਤੁਹਾਡਾ ਜੀ?
ਮੇਰਾ ਕੁਲਦੀਪ ਸਿੰਘ ਹੈ ਜੀ।
ਕੁਲਦੀਪ ਸਿੰਘ ਜੀ, ਬਹੁਤ ਚੰਗਾ ਲੱਗਿਆ ਮਿਲ ਕੇ ਤੁਹਾਨੂੰ ਕੁਲਦੀਪ ਸਿੰਘ ਜੀ। ਫਿਰ ਮੇਲਾ ਦੇਖ ਰਹੇ ਹੋ ਤੁਸੀਂ?
ਹਾਂਜੀ ਹਾਂ, ਮੇਲਾ।
ਕਿਵੇਂ ਲੱਗਿਆ ਮੇਲੇ?
ਬਹੁਤ ਬਹੁਤ ਵਧੀਆ ਮੇਲਾ ਜੀ।
ਕੀ ਕੁਝ ਦੇਖਿਆ ਮੇਲੇ ਵਿੱਚ?
ਮੇਲੇ ਸਾਰਾ ਕੁਝ ਹੀ ਹੈ ਜੀ ਟੋਟਲ।
ਅੱਛਾ ਜੀ।
ਸੰਦਾਂ ਤੋਂ ਲੈ ਕੇ ਬੂਟਿਆਂ ਤੋਂ ਲੈ ਕੇ ਸਾਰੀਆਂ ਆਰਗੈਨਿਕ ਚੀਜ਼ਾਂ, ਬਹੁਤ ਵਧੀਆ ਮੇਲਾ ਜੀ।
ਠੀਕ ਆ ਜੀ।
ਬਹੁਤ ਵਧੀਆ।
ਬਹੁਤ ਵਧੀਆ ਵੀਰੇ। ਤੇ ਖਰੀਦੋ ਬਾਪੂ ਜੀ ਉਹਨਾਂ ਕੋਲ ਸਿਹਤ ਫਿਰ, ਹੈ ਨਾ?
ਹਾਂਜੀ, ਹਾਂਜੀ।
ਹਾਂਜੀ ਹਾਂ, ਬਹੁਤ ਵਧੀਆ ਕੁਆਲਿਟੀ ਹੈ ਸਿਹਤ ਆ, ਦੇਸੀ ਸਿਹਤ ਤੁਹਾਡਾ। ਚੰਗਾ ਜੀ ਬਾਪੂ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਅਸੀਂ ਥੋੜ੍ਹਾ ਸਿਹਤ ਚੈੱਕ ਕਰਕੇ ਦੇਖਦੇ ਹਾਂ।